ਸਤਿਕਾਰ ਅਤੇ ਸ਼ਰਧਾ ਦੀ ਧਰਤੀ ਤੇ ਆਪ ਜੀ ਦਾ ਸਵਾਗਤ ਹੈ। ਇਹ ਹੈ Raja Sahib Ji ਦਾ ਪਾਵਨ ਦਰਬਾਰ, ਜਿੱਥੇ ਆ ਕੇ ਦੁਨੀਆ ਭਰ ਦੇ ਲੋਕਾਂ ਨੂੰ ਰੂਹਾਨੀ ਸਕੂਨ ਮਿਲਦਾ ਹੈ। ਅੱਜ ਅਸੀਂ ਇਸ ਪਵਿੱਤਰ ਸਥਾਨ ਦੇ ਸਫ਼ਰ ਤੇ ਚੱਲ ਰਹੇ ਹਾਂ, ਜਿੱਥੇ ਹਰ ਜ਼ਰੂਰਤਮੰਦ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ ਅਤੇ ਹਰ ਦਿਲ ਨੂੰ ਸ਼ਾਂਤੀ ਮਿਲਦੀ ਹੈ। ਇਹ ਉਹ ਪਵਿੱਤਰ ਦਰਵਾਜ਼ਾ ਹੈ ਜੋ ਸਾਨੂੰ Raja Sahib Ji ਦੇ ਪਾਵਨ ਦਰਬਾਰ ਤੱਕ ਲੈ ਕੇ ਜਾਂਦਾ ਹੈ। ਖੇਤਾਂ ਦੇ ਵਿਚਕਾਰੋਂ ਉੱਠਦਾ ਇਹ ਦਰਬਾਰ ਸ਼ਰਧਾ ਦੀ ਇੱਕ ਸ਼ਾਂਤ ਅਤੇ ਮਜ਼ਬੂਤ ਨਿਸ਼ਾਨੀ ਹੈ। ਇਹ ਉਹ ਥਾਂ ਹੈ ਜਿੱਥੇ ਆ ਕੇ ਹਜ਼ਾਰਾਂ ਦੀ ਭੀੜ ਵੀ ਮਨ ਦੀ ਸ਼ਾਂਤੀ ਮਹਿਸੂਸ ਕਰਦੀ ਹੈ। ਇਹ ਦ੍ਰਿਸ਼ ਦੱਸਦਾ ਹੈ ਕਿ ਆਸਥਾ ਅਤੇ ਕੁਦਰਤ ਇੱਕ ਦੂਜੇ ਤੋਂ ਵੱਖ ਨਹੀਂ, ਬਲਕਿ ਇੱਕ ਦੂਜੇ ਦੇ ਪੂਰਕ ਹਨ। ਇਹ ਹੈ Raja Sahib Ji ਦਾ ਪਾਵਨ ਦਰਬਾਰ, ਜੋ ਦੂਰੋਂ ਹੀ ਸ਼ਰਧਾਲੂਆਂ ਨੂੰ ਆਕਰਸ਼ਿਤ ਕਰਦਾ ਹੈ। ਇਸ ਦੀ ਸ਼ਾਨ ਅਤੇ ਸ਼ਾਂਤੀ ਦੱਸਦੀ ਹੈ ਕਿ ਅੰਦਰ ਕਿੰਨੀ ਬਰਕਤਾਂ ਅਤੇ ਰੂਹਾਨੀਅਤ ਹੈ। ਕੋਈ ਇਸ ਪਾਵਨ ਦਰਵਾਜ਼ੇ ਵਿੱਚੋਂ ਲੰਘਦਾ ਹੈ ਤਾਂ ਉਹ ਸਿਰਫ ਇੱਕ ਇਮਾਰਤ ਵਿੱਚ ਦਾਖਲ ਨਹੀਂ ਹੁੰਦਾ, ਬਲਕਿ ਇੱਕ ਅਨੋਖੀ ਰੂਹਾਨੀ ਦੁਨੀਆ ਵਿੱਚ ਪ੍ਰਵੇਸ਼ ਕਰਦਾ ਹੈ। ਬਾਹਰ ਦੀਆਂ ਸਾਰੀਆਂ ਚਿੰਤਾਵਾਂ ਅਤੇ ਭੱਜ ਦੌੜ ਇਸ ਦਰਵਾਜ਼ੇ ਤੇ ਹੀ ਰੁਕ ਜਾਂਦੀਆਂ ਹਨ। ਇੱਥੇ ਕਦਮ ਰੱਖਦਿਆਂ ਹੀ ਦਿਲ ਨੂੰ ਇੱਕ ਅਜਿਹੀ ਸ਼ਾਂਤੀ ਮਿਲਦੀ ਹੈ ਜਿਸ ਦੀ ਭਾਲ ਵਿੱਚ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਹਨ। ਇਹ ਦਰਬਾਰ ਦਾ ਉਹ ਦਰਵਾਜ਼ਾ ਹੈ ਜੋ ਹਰ ਦੁੱਖ ਨੂੰ ਸੁੱਖ ਵਿੱਚ ਬਦਲ ਦਿੰਦਾ ਹੈ। Raja Sahib Ji ਦੇ ਪਵਿੱਤਰ ਦਰਬਾਰ ਦਾ ਬਾਹਰੀ ਦ੍ਰਿਸ਼। ਇਸ ਦੀ ਸ਼ਾਨਦਾਰ ਬਣਤਰ ਅਤੇ ਅਨੋਖੀ ਖੂਬਸੂਰਤੀ ਹਰ ਇੱਕ ਸ਼ਰਧਾਲੂ ਨੂੰ ਦੂਰੋਂ ਹੀ ਖਿੱਚ ਲੈਂਦੀ ਹੈ। ਇਸ ਦੀ ਚਿੱਟੀ ਰੰਗਤ ਸ਼ਾਂਤੀ ਦਾ ਪ੍ਰਤੀਕ ਹੈ ਜੋ ਇਸ ਅਸਥਾਨ ਦੇ ਮਾਹੌਲ ਵਿੱਚ ਘੁਲੀ ਹੋਈ ਹੈ। ਇਹ ਸਿਰਫ ਇੱਕ ਇਮਾਰਤ ਨਹੀਂ, ਬਲਕਿ ਇਹ ਆਸਥਾ ਅਤੇ ਵਿਸ਼ਵਾਸ ਦਾ ਇੱਕ ਜੀਵੰਤ ਪ੍ਰਮਾਣ ਹੈ। ਇਸ ਦੇ ਦਰਸ਼ਨ ਕਰਦਿਆਂ ਹੀ ਮਨ ਨੂੰ ਇੱਕ ਅਜਿਹਾ ਸਕੂਨ ਮਿਲਦਾ ਹੈ ਜੋ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਇਹ ਦਰਬਾਰ ਲੱਖਾਂ ਲੋਕਾਂ ਲਈ ਇੱਕ ਅਜਿਹਾ ਕੇਂਦਰ ਹੈ ਜਿੱਥੇ ਆ ਕੇ ਉਹਨਾਂ ਦੀਆਂ ਰੂਹਾਂ ਤਰੋਤਾਜ਼ਾ ਹੋ ਜਾਂਦੀਆਂ ਹਨ। ਇਹ ਕਤਾਰ ਸਿਰਫ ਇਨਸਾਨਾਂ ਦੀ ਨਹੀਂ, ਬਲਕਿ ਆਸਥਾ ਅਤੇ ਸਬਰ ਦਾ ਪ੍ਰਤੀਕ ਹੈ। ਹਰ ਕੋਈ ਸ਼ਾਂਤੀ ਨਾਲ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਹੈ। ਇਹ ਹੈ Raja Sahib Ji ਦਾ ਪਾਵਨ ਦਰਬਾਰ, ਜੋ ਦੂਰੋਂ ਹੀ ਸ਼ਰਧਾਲੂਆਂ ਨੂੰ ਆਪਣੀ ਸ਼ਾਂਤ ਛਾਵੇਂ ਵਿੱਚ ਬੁਲਾਉਂਦਾ ਹੈ। ਇਸ ਦੀ ਅਸਲ ਸ਼ਾਨ ਤਾਂ ਅੰਦਰ ਹੈ, ਜਿੱਥੇ ਹਰ ਜ਼ਰੂਰਤਮੰਦ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ ਅਤੇ ਦਿਲ ਨੂੰ ਅਜਿਹਾ ਸਕੂਨ ਮਿਲਦਾ ਹੈ ਜਿਸ ਦੀ ਭਾਲ ਵਿੱਚ ਦੁਨੀਆ ਭਰ ਦੇ ਲੋਕ ਇੱਥੇ ਆਉਂਦੇ ਹਨ। ਮੱਥਾ ਟੇਕਣ ਤੋਂ ਬਾਅਦ ਦਿਲ ਨੂੰ ਮਿਲੇ ਸਕੂਨ ਨੂੰ ਮਹਿਸੂਸ ਕਰਨ ਦਾ ਇਹ ਪਲ ਹੈ। ਬਾਹਰ ਬੈਠੀ ਇਹ ਸੰਗਤ ਨਾ ਸਿਰਫ ਆਰਾਮ ਕਰ ਰਹੀ ਹੈ, ਬਲਕਿ ਇਹ ਦਰਬਾਰ ਦੀਆਂ ਬਰਕਤਾਂ ਨੂੰ ਆਪਣੇ ਅੰਦਰ ਸਮਾ ਰਹੀ ਹੈ।
ਵਿਸ਼ਾਲ ਪਾਰਕਿੰਗ ਸਿਰਫ ਗੱਡੀਆਂ ਖੜੀਆਂ ਕਰਨ ਦੀ ਥਾਂ ਨਹੀਂ, ਬਲਕਿ ਇਹ ਸ਼ਰਧਾ ਦਾ ਇੱਕ ਜੀਵੰਤ ਪ੍ਰਮਾਣ ਹੈ। ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਵਾਹਨ ਖੜੇ ਹਨ, ਜੋ ਦੱਸਦੇ ਹਨ ਕਿ ਕਿੰਨੇ ਲੋਕ ਦੂਰ ਦੁਰਾਡੇ ਤੋਂ ਇੱਥੇ ਆਏ ਹਨ। ਹਰ ਗੱਡੀ ਇੱਕ ਕਹਾਣੀ ਕਹਿੰਦੀ ਹੈ, ਇੱਕ ਲੰਬੇ ਸਫ਼ਰ ਦੀ, ਜੋ ਸ਼ਰਧਾ ਅਤੇ ਵਿਸ਼ਵਾਸ ਨਾਲ ਭਰਿਆ ਹੋਇਆ ਹੈ। ਇਹ ਦੁਕਾਨਾਂ ਸਿਰਫ ਵਪਾਰ ਦਾ ਕੇਂਦਰ ਨਹੀਂ, ਬਲਕਿ ਇਹ ਮੇਲੇ ਦੀ ਸੱਚੀ ਰੌਣਕ ਹਨ। ਖਿਡੌਣਿਆਂ ਤੋਂ ਲੈ ਕੇ ਖਾਣ ਪੀਣ ਦੀਆਂ ਚੀਜ਼ਾਂ ਤੱਕ, ਹਰ ਇੱਕ ਚੀਜ਼ ਇਸ ਮਾਹੌਲ ਨੂੰ ਹੋਰ ਵੀ ਜੀਵੰਤ ਬਣਾਉਂਦੀ ਹੈ।